ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਇਹ ਪਿੰਡ ਹੈਗਾ ਜੀ ਸੇਖਾ, ਜ਼ਿਲ੍ਹਾ ਬਰਨਾਲਾ। ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ ਵਾ ਇੱਥੇ। ਇਹ ਘਰਾਂ ਦਾ ਜਿੰਨਾ ਵੀ ਗੰਦਾ ਮੰਦਾ ਪਾਣੀ ਆ, ਸਾਰਾ ਸੂਏ 'ਚ ਜਾ ਰਿਹਾ ਤੇ ਇਹ ਸੂਏ ਦਾ ਪਾਣੀ ਅੱਗੇ ਜਾ ਕੇ ਪੀਣ ਦੀ ਵਰਤੋਂ ਵਿੱਚ ਆਉਂਦਾ। ਆਹ ਦੇਖੋ ਤੁਸੀਂ, ਆਹ ਦੇਖੋ, ਇਹ ਆਹ ਡਿੱਗੀ ਬਣਾਈ ਹੋਈ ਆ। ਆਹ ਟੋਆ ਜਦੋਂ ਭਰ ਜਾਂਦਾ ਹੈ, ਫੇਰ ਰਾਤ ਨੂੰ ਮੰਨ ਲਓ ਵੀ ਪੈਪ ਛੱਡ ਦਿੰਦੇ ਨੇ, ਸਾਰਾ ਪਾਣੀ ਕੱਢ ਦਿੰਦੇ ਨੇ, ਨਹੀਂ ਤਾਂ ਬਾਲਟੀਆਂ ਨਾਲ ਵੀ ਮੈਂ ਦੇਖਿਆ ਜੀ ਕੱਢਦੇ ਹੋਏ। ਇਹ ਦੇਖੋ ਤੁਸੀਂ, ਇਹ ਸੇਖਾ ਪਿੰਡ ਪੈਂਦਾ ਜੀ ਬਰਨਾਲੇ ਦੇ, ਜ਼ਿਲ੍ਹਾ ਬਰਨਾਲੇ ਵਿੱਚ। ਵੀ ਸੂਏ ਦਾ ਪਾਣੀ ਅੱਗੇ ਪੀਣ ਦੀ ਵਰਤੋਂ ਵਿੱਚ ਆਉਂਦਾ ਹੈ। ਜਿੰਨਾ ਵੀ ਡੰਗਰਾਂ ਦਾ ਮਲ ਮੂਤਰ ਆ, ਦੇਖੋ ਡਿੱਗੀਆਂ ਬਣਾਈਆਂ ਹੋਈਆਂ ਨੇ। ਤਾਂ ਬਹੁਤ ਮੰਨ ਲਓ ਵੀ ਜਿੰਨਾ ਵੀ ਗੰਦ ਹੈ, ਸਾਰਾ ਸੂਏ ਦੇ ਵਿੱਚ ਸਿੱਟਿਆ ਜਾ ਰਿਹਾ। ਆਹ ਦੇਖੋ, ਆਹ ਤੁਹਾਨੂੰ ਦਿਖਾਵਾਂ। ਬਹੁਤ ਹੀ ਮੰਨ ਲਓ ਵੀ ਗਲਤ ਗੱਲ ਹੈ ਇਹ ਵੀ ਸੂਏ ਦਾ ਪਾਣੀ ਪੀਣ ਦੀ ਵਰਤੋਂ ਵਿੱਚ ਆਉਂਦਾ, ਲੋਕਾਂ ਦੇ ਨਹਾਉਣ ਦੀ ਵਰਤੋਂ ਵਿੱਚ ਵੀ ਆਉਂਦਾ, ਤੇ ਇਹ ਮਤਲਬ ਵੀ ਮਲ ਮੂਤਰ ਪਾਣੀ ਦੇ ਵਿੱਚ ਸਿੱਟੀ ਜਾਂਦੇ ਨੇ। ਇਹ ਆਹ ਦੇਖੋ, ਆਹ ਜਿੰਨੀਆਂ ਵੀ ਰੂੜੀਆਂ ਲੱਗੀਆਂ ਨੇ, ਜਿੰਨਾ ਵੀ ਗੰਦ ਆ, ਸਾਰਾ ਸੂਏ ਦੇ ਵਿੱਚ ਗਿਰਦਾ। ਡਿੱਗੀਆਂ ਤੱਕ ਬਣਾਈਆਂ ਪਈਆਂ ਨੇ, ਪੈਪ ਵੀ ਕਈਆਂ ਨੇ ਪਾਤੇ ਹੁਣ ਤਾਂ। ਮਤਲਬ ਵੀ ਜੇ ਕੋਈ ਇਹਨਾਂ ਨੂੰ ਕਹਿੰਦਾ, ਠੀਕ ਹੈ, ਕਿਸੇ ਦੇ ਕਹੇ ਤੇ ਲੋਕ ਲੱਗਦੇ ਨਹੀਂ ਹੈਗੇ ਵੀ ਤੁਸੀਂ ਕਿਉਂ ਮਤਲਬ ਵੀ ਇੰਨਾ ਸਾਫ਼ ਪਾਣੀ ਨੂੰ ਤੁਸੀਂ ਕਿਉਂ ਖਰਾਬ ਕਰ ਰਹੇ ਹੋ। ਇਹ ਪਿੰਡ ਸੇਖਾ ਜੀ, ਜ਼ਿਲ੍ਹਾ ਬਰਨਾਲੇ ਦੇ ਵਿੱਚ ਪੈਂਦਾ। ਕਈ ਘਰਾਂ ਦੇ ਮਤਲਬ ਵੀ ਪੱਕੇ ਹੀ ਪਹਿਲਾਂ ਤਾਂ ਪੈਪ ਪਾਏ ਹੋਏ ਸੀਗੇ। ਚਲੋ ਜਦੋਂ ਸੂਆ ਪੱਕਾ ਹੋ ਗਿਆ ਤਾਂ ਪੈਪ ਤਾਂ ਮਤਲਬ ਵੀ ਕਈ ਜਗ੍ਹਾ ਨਹੀਂ ਹੈਗੇ, ਪਰ ਇਹ ਪੈਪ ਤਾਂ ਚਲੋ ਨਹੀਂ ਹੈਗੇ, ਪਰ ਇਹਨਾਂ ਨੇ ਕੀ ਕਰਿਆ ਵੀ ਇੱਦਾਂ ਹੀ ਮੰਨ ਲਓ ਵੀ ਬਾਲਟੀਆਂ ਨਾਲ ਭਰ ਭਰ ਕੇ ਡਿੱਗੀਆਂ ਜਿਹੀਆਂ ਬਣਾ ਲਈਆਂ, ਟੋਏ ਬਣਾ ਲਏ ਪੱਕੇ। ਜਦੋਂ ਟੋਇਆ ਭਰ ਜਾਂਦਾ, ਬਾਲਟੀਆਂ ਨਾਲ ਭਰ ਭਰ ਕੇ ਸੂਏ 'ਚ ਸਿੱਟੀ ਜਾਂਦੇ ਨੇ। ਜਿੰਨਾ ਵੀ ਘਰਾਂ ਦਾ ਗੰਦ ਹੈ, ਸਾਰਾ ਸੂਏ ਦੇ ਵਿੱਚ ਜਾ ਰਿਹਾ ਜੀ। ਇਹਨਾਂ ਲੋਕਾਂ ਨੂੰ ਕੋਈ ਪੁੱਛਣ ਵਾਲਾ ਹੈ ਨਹੀਂ ਵੀ ਆਹ ਪਾਣੀ ਭਾਈ ਤੁਸੀਂ ਕਿਉਂ ਖਰਾਬ ਕਰਦੇ ਹੋ। ਤੁਹਾਨੂੰ ਅੱਗੇ ਇੱਕ ਚੀਜ਼ ਵੀ ਦਿਖਾਉਂਦਾ ਵਾਂ। ਆਹ ਦੇਖੋ, ਹੁਣ ਆਹ ਉੱਥੋਂ ਪੈਪ ਪਾ ਕੇ ਪਾਣੀ ਇੱਥੇ ਤੱਕ ਆ ਗਿਆ। ਉਹ ਸਾਹਮਣੇ ਟੋਇਆ ਤੁਸੀਂ ਦੇਖ ਰਹੇ ਹੋ। ਇਹ ਆਹ ਦੇਖੋ, ਉਹ ਪਿੱਛੋਂ ਪੈਪ ਪਾ ਕੇ ਉੱਥੇ ਤੱਕ ਆ ਗਿਆ, ਉੱਥੋਂ ਅੱਗੇ ਓਵਰਫਲੋ ਚੱਲ ਚੱਲ ਕੇ ਸੂਏ ਦੇ ਵਿੱਚ ਗੰਦ ਗਿਰੀ ਜਾ ਰਿਹਾ। ਇੱਕ ਜਗ੍ਹਾ ਨਹੀਂ, ਬਹੁਤ ਜਗ੍ਹਾ ਇਹ। ਆਹ ਦੇਖੋ, ਇਹ ਪਿੰਡ ਸੇਖੇ ਦਾ ਹੀ ਇਹ।